ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਹਿਲੀ ਮਾਘ ਸ਼ਹਿਨਸ਼ਾਹੀ ਸੰਮਤ 59 ਦੀ ਸੰਗਰਾਂਦ ਹੈ। ਔਰ ਨੇਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਏਂ ਜੀ ਦੇ ਦਰ ਦਰਬਾਰ ਦੇ ਵਿੱਚ ਸਾਰੇ ਹਾਜ਼ਰੀਆਂ ਭਰ ਰਹੇ। ਆਪਾਂ ਲਿਖਤ ਨਾਲ ਹੀ ਬਚਨ ਸਾਂਝੇ ਕਰਦੇ ਹਾਂ ਔਰ ਜੋ ਵੀ ਲਿਖਿਆ ਉਹਦੇ ਨਾਲ ਹੀ ਚੱਲਦੇ ਹਾਂ। ਮਹਾਰਾਜ ਜੀ ਨੇ ਗ੍ਰੰਥਾਂ ਦੇ ਵਿੱਚ ਦੱਸਿਆ ਕਿ ਬਿਨਾਂ ਲਿਖਤ ਤੋਂ ਤੇ ਇੱਕ ਕਦਮ ਵੀ ਨਹੀਂ ਪੁੱਟਿਆ ਜਾ ਸਕਦਾ। ਮਹਾਰਾਜ ਕਹਿੰਦੇ ਕਿ ਬਿਨਾਂ ਲਿਖਤ ਤੋਂ ਪੁੱਟਿਆ ਨਹੀਂ ਜਾਂਦਾ ਇੱਕ ਕਦਮ। ਸੋ ਜਿਹੜੀ ਲਿਖਤ ਆ, ਇਹੀ ਸਹੀ ਆ ਜੋ ਲਿਖਿਆ ਹੋਇਆ। ਔਰ ਜਿਹੜੇ ਦੂਜੇ ਗੱਲਾਂ ਬਾਤਾਂ ਨੇ ਮਨ ਘੜਤ ਕਿਸੇ ਨੇ ਲਿਖਾਈਆਂ, ਜੋੜੀਆਂ ਲਿਖੀਆਂ ਕਿਸੇ ਦੀਆਂ ਤੁਕਾਂ ਕੋਈ ਪੜ੍ਹਦਾ, ਇਹ ਸਭ ਮਨ ਮੱਤ ਆ। ਜਿੱਦਾਂ ਇੱਕ ਦੋ ਬੀਬੀਆਂ ਦਾ ਜ਼ਿਕਰ ਕੀਤਾ, ਇਹ ਸਭ ਮਨ ਮੱਤ ਆ ਜੋ ਕਿਸੇ ਦੁਨਿਆਵੀ ਜੀਵ ਦੀਆਂ ਲਿਖੀਆਂ ਗੱਲਾਂ ਬਾਤਾਂ ਸਟੇਜ ਤੇ ਸੁਣਾਉਣੀਆਂ ਔਰ ਸਾਹਿਬਜ਼ਾਦਿਆਂ ਦੀ ਨਿੰਦਿਆ ਦਾ ਮੰਤਵ ਦੇ ਨਾਲ ਔਰ ਮਹਾਰਾਜ ਸ਼ੇਰ ਸਿੰਘ ਜੀ ਦੀ ਨਿੰਦਿਆ ਦੇ ਮੰਤਵ ਦੇ ਨਾਲ ਇਹ ਗੱਲਾਂ ਬਾਤਾਂ ਸੁਣਾਉਣੀਆਂ, ਔਰ ਨਿੰਦਿਆ ਕਰਨ ਵਾਲਾ ਜਿਹੜਾ ਆ, ਉਹ ਪ੍ਰੇਤ ਜੂਨ 'ਚ ਜਾਂਦਾ। ਸੱਚੇ ਪਾਤਸ਼ਾਹ ਦਾ ਇੱਕ ਬਚਨ ਸਾਂਝਾ ਕਰਾਂ ਜੋਤ ਸਰੂਪ, ਕਿ ਜਿਹੜੇ ਈਸ਼ਰ ਨੂੰ ਭੁੱਲ ਜਾਂਦੇ ਆ, ਉਹ ਜੂਠੇ ਤੇ ਝੂਠੇ ਹੋ ਜਾਂਦੇ ਆ। ਤੇ ਜਿਨ੍ਹਾਂ ਦਾ ਜ਼ਿਕਰ ਕੀਤਾ ਆਪਾਂ, ਇਹ ਬੀਬੀਆਂ ਜਿਹੜੀਆਂ ਬੋਲੀਆਂ ਨੇ ਤੇ ਇਹਨਾਂ ਨੂੰ ਬੁਲਵਾਉਣ ਵਾਲਾ ਜਿਹੜਾ ਪਿੱਛੋਂ ਬੁਲਵਾ ਰਿਹਾ ਹੈ, ਇਹ ਸਾਰੇ ਹੀ ਹੁਣ ਸੱਚੇ ਪਾਤਸ਼ਾਹ ਨੂੰ, ਮਹਾਰਾਜ ਸ਼ੇਰ ਸਿੰਘ ਨੂੰ ਭੁੱਲੇ ਬੈਠੇ ਆ। ਇਹ ਸਾਰੇ ਜੂਠੇ ਤੇ ਝੂਠੇ ਹੋ ਗਏ ਆ। ਇਹ ਜੂਠੇ ਵੀ ਹੋ ਗਏ ਆ, ਝੂਠੇ ਵੀ ਹੋ ਗਏ ਆ ਤੇ ਨਿੰਦਕ ਵੀ ਹੋਏ ਬੈਠੇ ਆ। ਸੋ ਆਓ ਜਨਮ ਸਾਖੀ ਤੇ ਆਪਾਂ ਬਚਨ ਕਰੀਏ ਕਿ ਜਨਮ ਸਾਖੀ ਕਿੱਦਾਂ ਬਣੀ। ਇੱਕ ਬੁਲਾਰਾ ਬੋਲਿਆ ਕਿ ਸਿੱਖ ਤੇ ਬੜਾ ਸੀ ਭਾਈਆ ਤੇਜਾ ਸਿੰਘ, ਲੇਕਿਨ ਇੱਕ ਗਲਤੀ ਕਰ ਗਿਆ ਜਿਹੜਾ ਜਨਮ ਸਾਖੀ ਲਿਖਾ ਗਿਆ। ਭਾਈਏ ਤੇਜਾ ਸਿੰਘ ਨੇ ਤੇ ਜਨਮ ਸਾਖੀ ਲਿਖਾ ਕੇ ਕੋਈ ਗਲਤੀ ਨਹੀਂ ਕੀਤੀ, ਭਾਈਆ ਤੇਜਾ ਸਿੰਘ ਨੂੰ ਗਲਤ ਕਹਿਣ ਵਾਲੇ ਅੱਜ ਗਲਤੀਆਂ ਕਰਦੇ ਫਿਰਦੇ ਆ। ਤੇ ਇਹਨਾਂ ਦੀਆਂ ਪਿਛਲੀਆਂ ਗਲਤੀਆਂ ਵੀ ਗ੍ਰੰਥਾਂ 'ਚ ਦਰਜ ਆ, ਜਿਹੜੀਆਂ ਕੀਤੀਆਂ, ਜਿਹਦੇ ਕਰਕੇ ਦੇਹ ਛੁੱਟੀ। ਤੇ ਮਹਾਰਾਜ ਕਿਹਾ ਕਿ ਮੋਹਨ ਸਿੰਘ ਤੇ ਰਗੜਿਆ ਗਿਆ। ਇਹ ਜੋਤ ਸਰੂਪ ਇਹਨਾਂ ਬਚਨਾਂ ਦੇ ਵਿੱਚ ਲਿਖਤੀ ਹੈ। ਸੋ ਭਾਈਏ ਤੇਜਾ ਸਿੰਘ ਦੀ ਤੇ ਗਲਤੀ ਨਹੀਂ ਕਿ ਜਨਮ ਸਾਖੀ ਲਿਖਾ ਕੇ ਉਹਨੇ ਕੋਈ ਗਲਤੀ ਨਹੀਂ ਕੀਤੀ, ਹੁਕਮ ਦੇ ਵਿੱਚ ਲਿਖਾਈ ਹੈ। ਸੋ ਭਾਈਏ ਤੇਜਾ ਸਿੰਘ ਨੂੰ ਗਲਤ ਕਹਿਣ ਵਾਲੇ ਇਹ ਗਲਤ ਨੇ, ਜਿਹੜੇ ਵੀ ਬੁਲਾਰੇ ਨੇ। ਔਰ ਜਿਹੜਾ ਬੁਲਾਰਾ ਬੁਲਾ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਪਿੱਛੇ ਕੌਣ ਹੈ ਜਿਹੜਾ ਇਹ ਸਾਰਾ ਕੋਝੀਆਂ ਚਾਲਾਂ ਚੱਲ ਰਿਹਾ ਔਰ ਇਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਨਿੰਦਿਆ ਕਰਵਾ ਰਿਹਾ ਹੈ ਔਰ ਇਹਦਾ ਫਲ ਜਿਹੜਾ ਹੈ ਅਵੱਸ਼ ਭੋਗਣਾ ਪੈਣਾ, ਇਹ ਤੋਂ ਬਚਿਆ ਨਹੀਂ ਜਾਣਾ, ਇਹਦਾ ਫਲ ਵੀ ਭੋਗਣਾ ਪੈਣਾ। ਔਰ ਫਲ ਕੋਈ ਕਿੱਡਾ ਵੀ ਹੋਵੇ, ਕਿਸੇ ਦੇ ਕੋਈ ਲਿਖਤ ਦੇ ਚਾਰ ਪੱਤਰ ਆ ਗ੍ਰੰਥ ਦੇ ਵਿੱਚ, ਤੇ ਲਿਖਾਉਣ ਵਾਲੇ ਤੋਂ ਕੋਈ ਵੱਡਾ ਨਹੀਂ। ਇਹ ਲਿਖਤ ਲਿਖਾਉਣ ਵਾਲੇ ਤੋਂ ਵੱਡੀ ਨਹੀਂ। ਜਿਹੜਾ ਸੁਰਤ ਸ਼ਬਦ ਨਾਲ ਜੋੜ ਸਕਦਾ, ਉਹਨੂੰ ਸੁਰਤ ਸ਼ਬਦ ਤੋੜਦਿਆਂ ਕਿੰਨਾ ਚਿਰ ਲੱਗਦਾ ਹੈ? ਜਿਹੜਾ ਵਡਿਆਈ ਦੇ ਸਕਦਾ, ਉਹਨੂੰ ਵਡਿਆਈ ਵਾਪਸ ਲੈਂਦਾ ਕਿੰਨਾ ਕੁ ਚਿਰ ਲੱਗਦਾ? ਜਿਹੜਾ ਦੀਵਾ ਜਗਾ ਸਕਦਾ, ਉਹਨੂੰ ਬੁਝਾਉਣ ਲੱਗਿਆਂ ਕਿੰਨਾ ਕੁ ਟਾਈਮ ਲੱਗਦਾ? ਕਿੱਡੀ ਕੁ ਵੱਡੀ ਗੱਲ ਹੈ। ਜਿਹੜਾ ਭਗਤ ਬਣਾ ਸਕਦਾ, ਉਹਨੂੰ ਬੇਮੁਖ ਕਰਨ ਲੱਗਿਆਂ ਕਿੰਨਾ ਕੁ ਟਾਈਮ ਲੱਗਦਾ? ਮਨਮੁਖ ਕਰਨ ਲੱਗਿਆਂ ਕਿੰਨਾ ਕੁ ਟਾਈਮ ਲੱਗਦਾ? ਤੇ ਕਿੰਨਾ ਕੁ ਟਾਈਮ ਲੱਗਾ ਇਹਨਾਂ ਨੂੰ ਲੈਣੇ ਦੇਣੇ ਲੈ ਕੇ ਤੇ ਫਿਰ ਪਰਮੇਸ਼ਰ ਤੋਂ ਮਨਮੁਖ ਹੁੰਦਿਆਂ ਨੂੰ ਤੇ ਬੇਮੁਖ ਹੁੰਦਿਆਂ ਨੂੰ ਕਿੰਨਾ ਕੁ ਟਾਈਮ ਲੱਗਾ? ਕੁਛ ਵੀ। ਥੋੜੇ ਸਮੇਂ 'ਚ ਲੈਣੇ ਦੇਣੇ ਦੇ ਕੇ ਲੇਖੇ ਪਿਛਲੇ ਭੁਗਤਾ ਕੇ ਪਿਛਲੇ ਕਰਮ ਦੇ ਤੇ ਨਾਲ ਹੀ ਪੁੱਠੀ ਲੀਹ ਤੇ ਚੜ੍ਹਾਤਾ। ਤੇ ਅੱਜ ਇਹ ਸਾਰੇ ਪੁੱਠੀ ਲੀਹ ਤੇ ਚੜ੍ਹੇ ਹੋਏ ਆ। ਜਿਹੜੇ ਸੈਕਟਰੀ ਨੇ, ਨਾ ਇਹਨਾਂ ਨੂੰ ਕੁਛ ਇਤਿਹਾਸ ਦਾ ਪਤਾ, ਇਹਨਾਂ ਨੂੰ ਸੈਕਟਰੀਆਂ ਨੂੰ ਜਿਹੜੇ ਇਹਨਾਂ ਬਣਾਏ ਹੋਏ, ਨਾ ਇਹਨਾਂ ਬੀਬੀਆਂ ਨੂੰ ਕੁਛ ਪਤਾ। ਤੇ ਜਿਹੜਾ ਬੁਲਵਾ ਰਿਹਾ, ਇਹਨੂੰ ਵੀ ਕੱਖ ਨਹੀਂ ਪਤਾ।
ਜਿਹਨੂੰ ਕਹਿੰਦੀਆਂ ਕਿ ਬਾਪੂ ਜੀ ਸਾਨੂੰ ਹੁਕਮ ਦੇ ਰਿਹਾ, ਇਹਨਾਂ ਦੇ ਬਾਪੂ ਨੂੰ ਵੀ ਕੱਖ ਨਹੀਂ ਪਤਾ, ਕੱਖ ਨਹੀਂ ਪਤਾ ਇਹਨਾਂ ਨੂੰ ਇਤਿਹਾਸ ਦਾ ਕਿ ਕੀ ਇਤਿਹਾਸ ਹੈ। ਜਨਮ ਸਾਖੀ ਕਿਸ ਤਰ੍ਹਾਂ ਲਿਖੀ ਗਈ, ਅੱਗੇ ਵੀ ਇਹ ਆਪਾਂ ਚਿੱਠੀ ਸਾਂਝੀ ਕੀਤੀ ਹੈ ਕਿ ਕਿਸ ਤਰ੍ਹਾਂ ਜਨਮ ਸਾਖੀ ਬਣੀ, ਕੀ ਵਿਹਾਰ ਹੋਇਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਹਾਰਾਜ ਪੂਰਨ ਸਿੰਘ ਜੀ ਫੌਜ ਵਿੱਚ ਨੌਕਰੀ ਕਰਦੇ ਸਨ, ਨੌਕਰ ਸੀ ਫੌਜ ਦੇ ਵਿੱਚ, ਹਵਾਲਦਾਰ ਦੀ ਡਿਊਟੀ ਕਰਦੇ ਸੀ, ਅਫਸਰਾਂ ਨੂੰ ਸਲੂਟ ਵੀ ਮਾਰਿਆ, ਅਫਸਰਾਂ ਦੇ ਹੁਕਮ 'ਚ ਵੀ ਚੱਲੇ ਆ। ਪਰਮੇਸ਼ਰ ਨੇ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੇ ਕਿਸੇ ਨੂੰ ਐ ਨਹੀਂ ਕੀਤਾ। ਪਰਮੇਸ਼ਰ ਕਿਸੇ ਦੇ ਹੁਕਮ 'ਚ ਨਹੀਂ ਚੱਲਦਾ, ਪਰਮੇਸ਼ਰ ਨਹੀਂ ਸਲੂਟ ਮਾਰਦਾ। ਸੋ ਹੁਕਮ 'ਚ ਨੌਕਰੀ ਕੀਤੀ ਆ ਨਾ, ਹੁਕਮ ਦੇ ਵਿੱਚ, ਅਫਸਰਾਂ ਦੇ ਹੁਕਮ ਦੇ ਵਿੱਚ ਕੀਤੀ ਆ ਨੌਕਰੀ। ਨੌਕਰ ਸੀਗੇ ਫੌਜ ਦੇ ਵਿੱਚ, ਤੇ ਪਰਮੇਸ਼ਰ ਨਹੀਂ ਨੌਕਰ ਕਿਸੇ ਦਾ ਰਹਿੰਦਾ। ਪਰਮੇਸ਼ਰ ਨੂੰ ਤਨਖਾਹ ਲੈਣ ਦੀ ਲੋੜ ਨਹੀਂ, ਮਾਤ ਲੋਕ ਤੇ ਪੈਨਸ਼ਨਾਂ ਲੈਣ ਦੀ ਪਰਮੇਸ਼ਰ ਨੂੰ ਕੋਈ ਲੋੜ ਨਹੀਂ। ਜਿਹੜਾ ਸਭ ਨੂੰ ਦੇਣ ਵਾਲਾ ਆ, ਉਹਨੂੰ ਤਨਖਾਹਾਂ ਦੀ ਤੇ ਪੈਨਸ਼ਨਾਂ ਦੀ ਪਰਮੇਸ਼ਰ ਨੂੰ ਕੋਈ ਲੋੜ ਨਹੀਂ। ਮਹਾਰਾਜ ਪੂਰਨ ਸਿੰਘ ਜੀ ਫੌਜ ਵਿੱਚ ਨੌਕਰੀ ਕਰਦੇ ਸਨ। ਫੌਜ ਵਿੱਚੋਂ ਪਾਤਸ਼ਾਹ ਜੀ ਨੇ ਆਪਣੇ ਸਿੱਖ ਭਾਈਆ ਤੇਜਾ ਸਿੰਘ ਪੁੱਤਰ ਸ਼੍ਰੀ ਮਾਣਾ ਸਿੰਘ ਭੁੱਚਰ ਵਾਲੇ ਨੂੰ ਪੱਤਰ ਲਿਖਿਆ। ਜਿਹੜੇ ਕਹਿ ਰਿਹਾ ਕਿ ਤੇਜਾ ਸਿੰਘ ਨੇ ਗਲਤੀ ਕੀਤੀ, ਇਹ ਤੇ ਫਿਰ ਪੱਤਰ ਜਿਹੜਾ ਲਿਖਿਆ ਹੈ, ਇਹ ਤੇ ਮਹਾਰਾਜ ਪੂਰਨ ਸਿੰਘ ਜੀ ਵੀ ਗਲਤੀ ਕੀਤੀ, ਇਹਦਾ ਮਤਲਬ ਪੱਤਰ ਲਿਖਿਆ ਜਿਹੜਾ ਗਲਤੀ ਹੋ ਗਈ ਨਾ, ਮਹਾਰਾਜ ਪੂਰਨ ਸਿੰਘ ਉਹਨਾਂ ਦੀਆਂ ਗਲਤੀਆਂ ਹੋ ਗਈਆਂ ਨੇ ਇਸ ਹਿਸਾਬ ਨਾਲ। ਤੇਜਾ ਸਿੰਘ ਪੁੱਤਰ ਸ਼੍ਰੀ ਮਾਣਾ ਸਿੰਘ ਭੁੱਚਰ ਵਾਲੇ ਨੂੰ ਪੱਤਰ ਲਿਖਿਆ ਕਿ ਅਸੀਂ ਪਹਿਲੀ ਮਾਘ ਸੰਮਤ 2008 ਨੂੰ ਬੁੱਘੀ ਆ ਰਹੇ ਹਾਂ। ਪਹਿਲੀ ਮਾਘ, ਹੁਣ ਅੱਜ ਪਹਿਲੀ ਮਾਘ ਹੈ, ਲੇਕਿਨ ਪਹਿਲੀ ਮਾਘ 2008 ਬਿਕਰਮੀ ਦੀ, ਇਹ ਜਿਹੜਾ ਬਚਨ ਚੱਲ ਰਿਹਾ 2008 ਬਿਕਰਮੀ, ਪਹਿਲੀ ਮਾਘ 2008 ਬਿਕਰਮੀ ਨੂੰ ਬੁੱਘੀ ਆ ਰਹੇ ਹਾਂ। ਆਪ ਨੇ ਜਨਮ ਸਾਖੀ ਹਜੂਰ ਮਹਾਰਾਜ ਸ਼ੇਰ ਸਿੰਘ ਦੀ ਬਣਾਉਣ ਬਾਰੇ ਬੇਨਤੀ ਕਰਨੀ ਹੈ। ਭਾਈਏ ਤੇਜਾ ਸਿੰਘ ਜੀ ਨੂੰ ਪੱਤਰ ਆਇਆ ਕਿ ਪਹਿਲੀ ਮਾਘ 2008 ਨੂੰ ਬੁੱਘੀ ਆ ਰਹੇ ਹਾਂ, ਆਪ ਨੇ ਜਨਮ ਸਾਖੀ ਹਜੂਰ ਮਹਾਰਾਜ ਸ਼ੇਰ ਸਿੰਘ ਜੀ ਦੀ ਬਣਾਉਣ ਬਾਰੇ ਬੇਨਤੀ ਕਰਨੀ ਹੈ, ਕਿ ਆਪ ਨੇ ਬੇਨਤੀ ਕਰਨੀ ਹੈ।
ਕਿਉਂਕਿ ਸਾਨੂੰ ਸ਼ਹਿਨਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਪੱਕੀ ਕਰ ਰਹੇ ਹਨ ਕਿ ਸਾਡੀ ਜਨਮ ਸਾਖੀ ਬਣਵਾਈ ਜਾਵੇ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਦੇਹ ਛੱਡ ਕੇ ਜੋਤ ਸਰੂਪ ਹੋ ਗਏ ਸੀ ਔਰ 8ਵਾਂ ਸਾਲ 2000 ਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਦੇਹ ਛੱਡੀ, 26 ਪੋਹ ਵਾਲੇ ਦਿਨ ਜੋਤ ਸਰੂਪ ਹੋ ਕੇ ਖੇਲਾਂ ਕਰ ਰਹੇ ਸੀ ਔਰ ਹੁਕਮ ਦਿੱਤਾ ਮਹਾਰਾਜ ਪੂਰਨ ਸਿੰਘ ਜੀ ਨੂੰ, ਪੱਕੀ ਕੀਤੀ ਆ। ਕਿਉਂਕਿ ਸਾਨੂੰ ਸ਼ਹਿਨਸ਼ਾਹ ਮਹਾਰਾਜ ਸ਼ੇਰ ਸਿੰਘ ਜੀ ਪੱਕੀ ਕਰ ਰਹੇ ਹਨ ਕਿ ਸਾਡੀ ਜਨਮ ਸਾਖੀ ਬਣਵਾਈ ਜਾਵੇ। ਇਹ ਪੱਕੀ ਕੌਣ ਕਰ ਰਿਹਾ? ਮਹਾਰਾਜ ਸ਼ੇਰ ਸਿੰਘ ਜੀ। ਕਿਹਨੂੰ ਪੱਕੀ ਕਰ ਰਹੇ ਨੇ? ਮਹਾਰਾਜ ਪੂਰਨ ਸਿੰਘ ਜੀ ਨੂੰ। ਹੁਕਮ ਦੇਣ ਵਾਲਾ ਕੌਣ ਆ? ਮਹਾਰਾਜ ਸ਼ੇਰ ਸਿੰਘ ਜੀ ਸੱਚੇ ਪਾਤਸ਼ਾਹ ਭੁਇੰਡ ਵਾਲੇ। ਔਰ ਹੁਕਮ ਦੇ ਵਿੱਚ ਚੱਲਣ ਵਾਲਾ ਔਰ ਜਿਹਨੇ ਹੁਕਮ ਮੰਨਿਆ ਔਰ ਅੱਗੇ ਪੱਤਰ ਲਿਖਿਆ ਕੌਣ ਆ? ਮਹਾਰਾਜ ਪੂਰਨ ਸਿੰਘ ਜੀ। ਹੁਕਮ ਦੇ ਵਿੱਚ ਰੱਖਣ ਵਾਲੇ ਮਹਾਰਾਜ ਸ਼ੇਰ ਸਿੰਘ ਜੀ, ਹੁਕਮ ਦੇ ਵਿੱਚ ਚੱਲਣ ਵਾਲੇ ਅੱਗੇ ਮਹਾਰਾਜ ਪੂਰਨ ਸਿੰਘ ਜੀ। ਔਰ ਅੱਗੇ ਸਿੱਖ ਨੂੰ ਇਹ ਜਿਹੜਾ ਹੁਕਮ ਆ ਪੱਤਰ ਰਾਹੀਂ ਲਿਖ ਕੇ ਭੇਜਿਆ। ਇਹ ਚਿੱਠੀ ਮਿਲਤੇ ਭਾਈਆ ਤੇਜਾ ਸਿੰਘ ਬੇਬੇ ਬੰਸੋ ਕਲਸੀਆਂ ਵਾਲੀ ਕੋਲ ਗਿਆ ਤੇ ਕਿਹਾ ਕਿ ਆਹ ਚਿੱਠੀ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਆਈ ਹੈ। ਜਦੋਂ ਇਹ ਚਿੱਠੀ ਜਿਹੜੀ ਆ ਭਾਈਏ ਤੇਜਾ ਸਿੰਘ ਜੀ ਨੂੰ ਮਿਲੀ ਤੇ ਫਿਰ ਭਾਈਆ ਤੇਜਾ ਸਿੰਘ ਜੀ ਬੇਬੇ ਬੰਸੋ ਕਲਸੀਆਂ ਵਾਲੀ ਕੋਲ ਆ ਗਿਆ। ਕਿੱਥੇ? ਕਲਸੀਆਂ। ਤਾਂ ਕਲਸੀਆਂ ਵਾਲੀ ਸੰਗਤ ਨੇ, ਆਈ ਹਾਜ਼ਰ ਸੰਗਤ ਨੇ ਬੜੀ ਖੁਸ਼ੀ ਮਨਾਈ। ਜਿਹੜੀ ਕਲਸੀਆਂ ਵਾਲੀ ਸੰਗਤ ਸੀ, ਆਈ ਹਾਜ਼ਰ ਸੰਗਤ ਸੀ, ਸਾਰੀ ਸੰਗਤ ਨੇ ਬੜੀ ਖੁਸ਼ੀ ਮਨਾਈ ਇਸ ਚਿੱਠੀ ਦੀ ਕਿ ਸੱਚੇ ਪਾਤਸ਼ਾਹ ਦੀ ਜਨਮ ਸਾਖੀ ਬਣਾਉਣ ਬਾਰੇ ਜਿਹੜੀ ਚਿੱਠੀ ਆਈ। ਹੁਕਮ ਅਨੁਸਾਰ, ਇੱਥੇ ਲਿਖਿਆ ਹੁਕਮ ਅਨੁਸਾਰ, ਮਨ ਮਤ ਨਾਲ ਨਹੀਂ, ਹੁਕਮ ਦੇ ਅਨੁਸਾਰ। ਹੁਕਮ ਅਨੁਸਾਰ ਭਾਈਆ ਤੇਜਾ ਸਿੰਘ ਤੇ ਬੇਬੇ ਬੰਸੋ ਤੇ ਹੋਰ ਸੰਗਤਾਂ ਵੀ ਪਹਿਲੀ ਮਾਘੀ ਬਿਕਰਮੀ 2008 ਨੂੰ ਬੁੱਘੀਂ ਸੱਚੇ ਪਾਤਸ਼ਾਹ ਜੀ ਕੋਲ ਪਹੁੰਚ ਗਏ। ਹੁਕਮ ਦੇ ਅਨੁਸਾਰ ਸੰਗਤਾਂ ਭਾਈਆ ਤੇਜਾ ਸਿੰਘ ਔਰ ਬੇਬੇ ਬੰਸੋ, ਇਹ ਸਾਰੇ ਕਿੱਥੇ ਪਹੁੰਚੇ? ਬੁੱਘੀਂ ਪਹੁੰਚ ਗਏ, ਸੱਚੇ ਪਾਤਸ਼ਾਹ ਜੀ ਕੋਲ ਪਹੁੰਚ ਗਏ। ਦਰਸ਼ਨ ਕਰਕੇ ਸੰਗਤਾਂ ਬੜੀਆਂ ਨਿਹਾਲ ਹੋਈਆਂ। ਦਰਸ਼ਨ ਕੀਤੇ ਔਰ ਸੰਗਤਾਂ ਨਿਹਾਲ ਹੋਈਆਂ। ਰਾਤੀ ਵਿਹਾਰ ਸ਼ੁਰੂ ਹੋਇਆ। ਜਦੋਂ ਰਾਤੀ ਵਿਹਾਰ ਸ਼ੁਰੂ ਹੋਇਆ, ਕਿੱਦਾਂ ਵਿਹਾਰ ਸ਼ੁਰੂ ਹੁੰਦਾ ਸੀ? ਜੋ ਗ੍ਰੰਥਾਂ ਦੇ ਵਿੱਚ ਵੀ ਦਰਜ ਆ, ਜੋਤ ਸਰੂਪ ਬਚਨਾਂ ਦੇ ਵਿੱਚ ਦਰਜ ਆ। ਔਰ ਜੋਤ ਪ੍ਰਵੇਸ਼ ਹੋ ਕੇ, ਜਿਸ ਨੂੰ ਅੱਜ ਕਿਹਾ ਜਾਂਦਾ ਕਿ ਜੋਤ ਪ੍ਰਵੇਸ਼ ਨਹੀਂ ਤੁਸੀਂ ਕਹਿਣਾ, ਔਰ ਉਹਦੇ ਅਗਲੀਆਂ ਲਿਖਤਾਂ ਵੀ ਪੜ੍ਹੋ, ਉੱਥੇ ਲਿਖਿਆ ਕਿ ਸੰਭਲ ਵਿੱਚ ਜੋਤ ਪ੍ਰਵੇਸ਼ ਹੋਈ ਆ। ਗ੍ਰੰਥ ਭਰੇ ਪਏ ਆ ਜੋਤ ਪ੍ਰਵੇਸ਼, ਮੁੱਖ ਬੰਦ ਸਾਰਾ ਜੋਤ ਪ੍ਰਵੇਸ਼ ਤੇ ਆ। ਇਹ ਜੋਤ ਪ੍ਰਵੇਸ਼ ਪੂਰਨ ਸਿੰਘ ਦੇ ਸਰੀਰ 'ਚ ਹੁੰਦੀ ਰਹੀ ਤੇ ਫਿਰ ਹੀ ਸਾਰਾ ਵਿਹਾਰ ਹੋਇਆ। ਸੋ ਮਹਾਰਾਜ ਸ਼ੇਰ ਸਿੰਘ ਜੀ ਸੱਚੇ ਪਾਤਸ਼ਾਹ ਜੋਤ ਸਰੂਪੀ ਜੋਤ ਪ੍ਰਵੇਸ਼ ਹੋ ਕੇ ਜਿਹੜੇ ਸੀ ਸਾਰੀ ਖੇਲ ਕਰਦੇ ਸੀ ਮਹਾਰਾਜ ਪੂਰਨ ਸਿੰਘ ਜੀ ਦੇ ਰਾਹੀਂ।
ਰਾਤੀ ਵਿਹਾਰ ਸ਼ੁਰੂ ਹੋਇਆ। ਹੁਕਮ ਅਨੁਸਾਰ ਭਾਈਆ ਤੇਜਾ ਸਿੰਘ ਨੇ ਜਨਮ ਸਾਖੀ ਹਜੂਰ ਮਹਾਰਾਜ ਸ਼ੇਰ ਸਿੰਘ ਦੀ ਬਣਾਉਣ ਬਾਰੇ ਬੇਨਤੀ ਕੀਤੀ। ਜਦੋਂ ਰਾਤੀ ਮੁੱਕੀ ਵਿਹਾਰ ਸ਼ੁਰੂ ਹੋਇਆ, ਹੁਕਮ ਅਨੁਸਾਰ ਭਾਈਆ ਤੇਜਾ ਸਿੰਘ ਨੇ ਫਿਰ ਬੇਨਤੀ ਕੀਤੀ, ਹਜੂਰ ਮਹਾਰਾਜ ਸ਼ੇਰ ਸਿੰਘ ਦੀ ਜਨਮ ਸਾਖੀ ਬਣਾਉਣ ਬਾਰੇ ਬੇਨਤੀ ਕੀਤੀ। ਕਿੱਦਾਂ ਕੀਤੀ? ਹੁਕਮ ਦੇ ਅਨੁਸਾਰ ਕੀਤੀ ਬੇਨਤੀ। ਬੇਨਤੀ ਕੀਤੀ ਕਿ ਬੇਨਤੀ ਕਰਨ ਤੇ ਪਾਤਸ਼ਾਹ ਕਿਹਾ ਕਿ ਬੇਬੇ ਬੰਸੋ ਲਿਖੇਗੀ ਤੇ ਤੂੰ ਲਿਖਾਵੇਂਗਾ। ਜਦੋਂ ਬੇਨਤੀ ਕੀਤੀ ਔਰ ਪਾਤਸ਼ਾਹ ਨੇ ਕਿਹਾ ਕਿ ਬੇਬੇ ਬੰਸੋ ਲਿਖੇਗੀ ਤੇ ਤੂੰ ਲਿਖਾਵੇਂਗਾ, ਪਾਤਸ਼ਾਹ ਨੇ ਮਹਾਰਾਜ ਸ਼ੇਰ ਸਿੰਘ ਜੀ ਨੇ ਜੋਤ ਸਰੂਪ ਕਿਹਾ। ਮਹਾਰਾਜ ਪੂਰਨ ਸਿੰਘ ਜੀ ਦੇਹ ਦੇ ਰਾਹੀਂ ਜੋਤ ਸਰੂਪੀ ਮਹਾਰਾਜ ਸ਼ੇਰ ਸਿੰਘ ਜੀ ਨੇ, ਸੱਚੇ ਪਾਤਸ਼ਾਹ ਨੇ ਕਿਹਾ, ਜਿਹਨੇ ਪੱਕੀ ਕੀਤੀ ਮਹਾਰਾਜ ਪੂਰਨ ਸਿੰਘ ਜੀ ਨੂੰ, ਉਸੇ ਸ਼ਹਿਨਸ਼ਾਹ ਨੇ ਜੋਤ ਸਰੂਪੀ ਜੋਤ ਪ੍ਰਵੇਸ਼ ਹੋ ਕੇ ਤੇ ਕਿਹਾ, ਕੀ ਕਿਹਾ? ਤੇਜਾ ਸਿੰਘ ਬੇਨਤੀ ਕੀਤੀ ਕਿ ਪਾਤਸ਼ਾਹ ਮੈਂ ਤਾਂ ਅਨਪੜ੍ਹ ਹਾਂ। ਬੇਨਤੀ ਕਰਨ ਤੇ ਪਾਤਸ਼ਾਹ ਕਿਹਾ ਕਿ ਬੇਬੇ ਬੰਸੋ ਲਿਖੇਗੀ ਤੇ ਤੂੰ ਲਿਖਾਵੇਂਗਾ। ਜਦੋਂ ਬੇਨਤੀ ਕੀਤੀ ਤੇ ਇਹ ਅੱਗੋਂ ਪਾਤਸ਼ਾਹ ਨੇ ਕਿਹਾ, ਤੇਜਾ ਸਿੰਘ ਬੇਨਤੀ ਕੀਤੀ ਕਿ ਪਾਤਸ਼ਾਹ ਮੈਂ ਤਾਂ ਅਨਪੜ੍ਹ ਹਾਂ। ਭਾਈਏ ਤੇਜਾ ਸਿੰਘ ਨੇ ਫਿਰ ਬੇਨਤੀ ਕੀਤੀ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਸੀ, ਕੋਈ ਲੁਕਿਆ ਛਿਪਿਆ ਵਿਹਾਰ ਨਹੀਂ, ਸਾਰੀ ਸੰਗਤ ਦੇ ਵਿੱਚ ਇਹ ਰਾਤ ਨੂੰ ਵਿਹਾਰ ਚੱਲ ਰਿਹਾ ਸੀ ਔਰ ਇਹ ਬੇਨਤੀ ਹੋ ਰਹੀ ਸੀ ਔਰ ਪਾਤਸ਼ਾਹ ਅੱਗੋਂ ਹੁਕਮ ਦੇ ਰਹੇ ਸੀ ਕਿ ਐਦਾਂ ਤੇਜਾ ਸਿੰਘ ਕਰਨਾ। ਕੀ ਕਿਹਾ? ਤੇਜਾ ਸਿੰਘ ਬੇਨਤੀ ਕੀਤੀ ਕਿ ਪਾਤਸ਼ਾਹ ਮੈਂ ਤਾਂ ਅਨਪੜ੍ਹ ਹਾਂ, ਮੇਰੇ ਤਾਂ ਇੱਕ ਸ਼ਬਦ ਵੀ ਯਾਦ ਨਹੀਂ ਤੇ ਮੈਂ ਕਿਸ ਤਰ੍ਹਾਂ ਜਨਮ ਸਾਖੀ ਲਿਖਵਾ ਦੇਵਾਂਗਾ ਜੀ। ਕਿ ਮੈਂ ਤੇ ਅਨਪੜ੍ਹ ਹਾਂ, ਇੱਕ ਵੀ ਸ਼ਬਦ ਮੇਰੇ ਯਾਦ ਨਹੀਂ ਤੇ ਜਨਮ ਸਾਖੀ ਮੈਂ ਕਿਸ ਤਰ੍ਹਾਂ ਲਿਖਵਾ ਦੇਵਾਂਗਾ। ਇਹ ਭਾਈ ਤੇਜਾ ਸਿੰਘ ਨੇ ਬੇਨਤੀ ਕੀਤੀ ਔਰ ਮੇਰੇ ਤਾਂ ਇੱਕ ਸ਼ਬਦ ਵੀ ਯਾਦ ਨਹੀਂ ਤੇ ਮੈਂ ਕਿਸ ਤਰ੍ਹਾਂ ਜਨਮ ਸਾਖੀ ਲਿਖਵਾ ਦੇਵਾਂਗਾ ਜੀ। ਇਹ ਤਾਂ ਬੜੀ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਜੀ। ਭਾਈ ਤੇਜਾ ਸਿੰਘ ਨੇ ਕਿਹਾ ਪਾਤਸ਼ਾਹ ਜੀ ਨੂੰ ਕਿ ਇਹ ਤੇ ਬੜੀ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਆ ਜਨਮ ਸਾਖੀ ਜਿਹੜੀ ਲਿਖਾਉਣੀ। ਪਾਤਸ਼ਾਹ ਕਿਹਾ ਕਿ ਇਹ ਤਾਂ ਅਸੀਂ ਹੀ ਲਿਖਵਾਉਣੀ ਹੈ, ਅਸੀਂ ਆਪੇ ਲਿਖਵਾ ਦੇਵਾਂਗੇ। ਹੁਣ ਜਿਹੜੀ ਜਨਮ ਸਾਖੀ ਆ ਇਹ ਪਾਤਸ਼ਾਹ ਲਿਖਵਾਈ ਆ ਭਾਈਆ ਤੇਜਾ ਸਿੰਘ ਦੇ ਰਾਹੀਂ, ਉਹਦੇ ਸਰੀਰ ਦੇ ਰਾਹੀਂ, ਦੇਹ ਦੇ ਰਾਹੀਂ ਆਪੇ ਲਿਖਵਾਈ ਆ ਕਿ ਭਾਈਆ ਤੇਜਾ ਸਿੰਘ ਨੇ ਮਨਮਤ ਨਾਲ ਲਿਖੀ ਆ? ਕੀ ਭਾਈਆ ਤੇਜਾ ਸਿੰਘ ਨੇ ਗਲਤੀ ਕੀਤੀ ਆ? ਨਹੀਂ। ਭਾਈਆ ਤੇਜਾ ਸਿੰਘ ਨੂੰ ਗਲਤ ਕਹਿਣ ਵਾਲੇ ਮਹਾਰਾਜ ਸ਼ੇਰ ਸਿੰਘ ਜੀ ਨੂੰ ਗਲਤ ਕਹਿ ਰਿਹਾ। ਸਮਝੋ ਇਸ ਬਚਨ ਨੂੰ, ਮਹਾਰਾਜ ਸ਼ੇਰ ਸਿੰਘ ਜੀ ਨੂੰ ਝੂਠਿਆਂ ਕਰ ਰਿਹਾ, ਗਲਤ ਕਹਿ ਰਿਹਾ, ਮਹਾਰਾਜ ਪੂਰਨ ਸਿੰਘ ਜੀ ਨੂੰ ਝੂਠਿਆਂ ਕਰ ਰਿਹਾ, ਬੇਬੇ ਬੰਸੋ ਹੋਣਾ ਦੀ ਲਿਖਾਰਨ ਦੀ ਪਦਵੀ ਨੂੰ ਝੂਠਿਆਂ ਕਰ ਰਿਹਾ, ਭਾਈਆ ਤੇਜਾ ਸਿੰਘ ਨੂੰ ਝੂਠਿਆਂ ਕਰ ਰਿਹਾ ਔਰ ਆਪ ਝੂਠੇ ਹੋ ਕੇ ਸੱਚੇ ਬਣਨ ਦੀ ਕੋਸ਼ਿਸ਼ ਕਰ ਰਿਹਾ। ਆਹ ਹੋ ਰਿਹਾ ਜੇ ਤੁਸੀਂ ਇਸ ਨੂੰ ਸਮਝੋ।
ਕਿੱਥੋਂ ਬਿਧ ਬਣੀ ਆ? ਮਹਾਰਾਜ ਸ਼ੇਰ ਸਿੰਘ ਜੀ ਹੁਕਮ ਦਿੱਤਾ ਨਾ ਇਹ ਬਣਵਾਈ ਜਾਵੇ ਜਨਮ ਸਾਖੀ। ਕੋਈ ਭਾਈਆ ਤੇਜਾ ਸਿੰਘ ਮਨਮਤ ਨਾਲ ਤੇ ਨਹੀਂ ਲਿਖਣੀ ਸ਼ੁਰੂ ਕੀਤੀ। ਇਹ ਤਾਂ ਬੜੀ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਜੀ। ਪਾਤਸ਼ਾਹ ਕਿਹਾ, ਇਹ ਤਾਂ ਅਸੀਂ ਹੀ ਲਿਖਵਾਉਣੀ ਹੈ, ਅਸੀਂ ਆਪੇ ਲਿਖਵਾ ਦੇਵਾਂਗੇ। ਪਾਤਸ਼ਾਹ ਨੇ ਕਿਹਾ ਕਿ ਇਹ ਤਾਂ ਅਸੀਂ ਹੀ ਲਿਖਵਾਉਣੀ ਹੈ, ਅਸੀਂ ਆਪੇ ਲਿਖਵਾ ਦੇਵਾਂਗੇ। ਤੂੰ ਲਿਖਾਉਣ ਵੇਲੇ ਸਾਡੇ ਪਲੰਘ ਤੋਂ ਮੋਰ ਦੇ ਖੰਭਾਂ ਵਾਲੇ ਚੌਰ ਚੋਂ ਇੱਕ ਟਿੱਕੀ ਲੈ ਲਵੀਂ ਤੇ ਲਿਖਾਉਣ ਵੇਲੇ ਆਪਣੀ ਪਗੜੀ ਵਿੱਚ ਟੰਗ ਲਵੀਂ ਤੇ ਲਿਖਵਾਈ ਜਾਵੀਂ। ਕੀ ਨਾਲ ਹੁਕਮ ਆਇਆ ਕਿ ਜਦੋਂ ਇਹ ਲਿਖਵਾਉਣੀ ਹੈ ਜਨਮ ਸਾਖੀ ਤੇ ਕੀ ਕਰਨਾ ਆ ਕਿ ਜਿਹੜਾ ਪਲੰਘ ਦੇ ਉੱਪਰ ਚੌਰ ਆ, ਚੌਰ ਦੇ ਵਿੱਚੋਂ ਇੱਕ ਟਿੱਕੀ ਲੈਣੀ ਆ ਮੋਰ ਦੇ ਖੰਭਾਂ ਦੀ ਔਰ ਪੱਗ ਦੇ ਵਿੱਚ ਟੰਗਣੀ ਆ, ਟੰਗ ਕੇ ਤੇ ਫੇਰ ਜਨਮ ਸਾਖੀ ਜਿਹੜੀ ਆ ਲਿਖਾਉਣੀ ਸ਼ੁਰੂ ਕਰਨੀ ਆ। ਤੇ ਜਦੋਂ ਲਿਖਾਉਣੀ ਸ਼ੁਰੂ ਕੀਤੀ, ਭਾਈਏ ਤੇਜਾ ਸਿੰਘ ਜੀ ਇਦਾਂ ਹੀ ਹੁਕਮ ਅਨੁਸਾਰ ਜਦ ਜਨਮ ਸਾਖੀ ਲਿਖਾਉਂਦੇ ਸੀ ਮਹਾਰਾਜ ਦੇ ਹੁਕਮ ਦੇ ਰਾਹੀਂ, ਮਹਾਰਾਜ ਆਪ ਹੀ ਉਹਨਾਂ ਤੋਂ ਲਿਖਾਉਂਦੇ ਸੀ। ਜਿੱਦਾਂ ਕਿ ਇੱਥੇ ਮਹਾਰਾਜ ਜੀ ਦੱਸਿਆ, ਆਪ ਹੀ ਲਿਖਾਉਂਦੇ ਸੀ ਔਰ ਹੁਕਮ ਅਨੁਸਾਰ ਸਿਰ ਦੇ ਵਿੱਚ ਜਿਹੜੀ ਸੀ ਉਹ ਮੋਰ ਦੇ ਖੰਭਾਂ ਦੀ ਜਿਹੜੀ ਸੀ ਉਹ ਟਿੱਕੀ ਟੰਗ ਲੈਂਦੇ ਸੀ ਔਰ ਲਿਖਾਉਣੀ ਸ਼ੁਰੂ ਕਰਦੇ ਸੀ ਜਨਮ ਸਾਖੀ। ਤੂੰ ਲਿਖਾਉਣ ਵੇਲੇ ਸਾਡੇ ਪਲੰਘ ਤੋਂ ਮੋਰ ਦੇ ਖੰਭਾਂ ਵਾਲੇ ਚੌਰ ਚੋਂ ਇੱਕ ਟਿੱਕੀ ਲੈ ਲਵੀਂ ਤੇ ਲਿਖਾਉਣ ਵੇਲੇ ਆਪਣੀ ਪਗੜੀ ਵਿੱਚ ਟੰਗ ਲਵੀਂ ਤੇ ਲਿਖਵਾਈ ਜਾਵੀਂ। ਇਸ ਤਰ੍ਹਾਂ ਲਿਖਵਾਈ ਗਈ ਕਿ ਲਿਖਵਾਈ ਜਾਵੀਂ। ਜਦ ਲਿਖਾਈ ਬੰਦ ਕਰਨੀ ਹੋਵੇ ਤਾਂ ਇਹ ਖੰਭ ਦੀ ਟਿੱਕੀ ਸਾਡੇ ਪਲੰਘ ਤੇ ਰੱਖ ਦਿਆ ਕਰੀਂ। ਕਿ ਜਦ ਲਿਖਾਈ ਬੰਦ ਕਰਨੀ ਹੋਵੇ, ਇਹ ਜਿਹੜੀ ਟਿੱਕੀ ਆ ਫੇਰ ਸਾਡੇ ਪਲੰਘ ਦੇ ਉੱਪਰੋਂ ਟਿੱਕੀ ਰੱਖ ਦੇਣੀ ਆ, ਜਿਹੜੀ ਪਗੜੀ ਵਿੱਚ ਲਿਖਾਈ ਕਰਨ ਵੇਲੇ ਟੰਗਣੀ ਆ, ਫੇਰ ਉੱਥੇ ਰੱਖ ਦੇਣੀ ਪਲੰਘ ਦੇ ਉੱਪਰ। ਇਸੇ ਤਰ੍ਹਾਂ ਭਾਈਆ ਤੇਜਾ ਸਿੰਘ ਨੇ ਇਹ ਸੇਵਾ ਹੁਕਮ ਅਨੁਸਾਰ ਕੀਤੀ ਹੈ ਜੀ। ਬੇਬੇ ਬੰਸੋ ਨੇ ਆਪਣੀ ਕਲਮ ਨਾਲ ਲਿਖੀ ਹੈ ਜੀ। ਇਹ ਜਿਹੜੀ ਸੇਵਾ ਆ, ਇਹ ਸੇਵਾ ਲੱਗੀ ਆ ਭਾਈਆ ਤੇਜਾ ਸਿੰਘ ਨੂੰ। ਇਸੇ ਤਰ੍ਹਾਂ ਭਾਈਆ ਤੇਜਾ ਸਿੰਘ ਨੇ ਇਹ ਸੇਵਾ ਹੁਕਮ ਅਨੁਸਾਰ ਕੀਤੀ ਹੈ ਜੀ। ਇਹ ਸੇਵਾ ਲੱਗੀ ਭਾਈਏ ਤੇਜਾ ਸਿੰਘ ਨੂੰ ਔਰ ਹੁਕਮ ਅਨੁਸਾਰ ਭਾਈਏ ਤੇਜਾ ਸਿੰਘ ਨੇ ਇਹ ਸੇਵਾ ਕੀਤੀ, ਪੂਰੀ ਕੀਤੀ। ਬੇਬੇ ਬੰਸੋ ਨੇ ਆਪਣੀ ਕਲਮ ਨਾਲ ਲਿਖੀ ਹੈ ਜੀ। ਜਿਹੜੀ ਬੇਬੇ ਬੰਸੋ ਦੀ ਕਲਮ ਆ, ਇਹ ਕੋਈ ਆਮ ਕਲਮ ਦਾ ਕੋਈ ਵਿਹਾਰ ਨਹੀਂ ਕਿ ਬੇਬੇ ਬੰਸੋ ਨੇ ਮਨ ਮੱਤ ਨਾਲ ਹੀ ਕਾਨੇ ਦੀ ਕਲਮ ਘੜ ਲਈ ਤੇ ਜਨਮ ਸਾਖੀ ਲਿਖਣ ਬਹਿ ਗਏ ਤੇ ਭਾਈਆ ਤੇਜਾ ਸਿੰਘ ਲਿਖਾਉਣ ਲੱਗ ਪਏ। ਗ੍ਰੰਥ ਪਹਿਲਾ ਬੇਬੇ ਹੁਣਾਂ ਦੀ ਕਲਮ ਦੇ ਨਾਲ ਹੀ ਲਿਖਣਾ ਆਰੰਭ ਹੋਇਆ, ਬੇਬੇ ਬੰਸੋ ਹੁਣਾਂ ਦੀ ਕਲਮ ਦੇ ਨਾਲ।
ਜੋਤ ਸਰੂਪ ਬਚਨ ਜਿਹੜੇ 6 ਸਾਲ ਚੱਲਦੇ ਰਹੇ, ਬੇਬੇ ਬੰਸੋ ਹੋਣਾਂ ਦੀ ਕਲਮ ਰਾਹੀਂ ਸਾਰੇ ਲਿਖੇ ਗਏ। ਇੱਥੋਂ ਤੱਕ ਕਿ ਜਿਹੜੀ ਚਿੱਠੀ ਕੋਈ ਮਹਾਰਾਜ ਪੂਰਨ ਸਿੰਘ ਜੀ ਪਾਈਆਂ ਨੇ ਭੇਂਟ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ 'ਚ, ਜੇ ਕੋਈ ਉੱਤਰ ਵੀ ਆ ਤੇ ਉਹ ਬੇਬੇ ਹਰਬੰਸ ਕੌਰ ਦੀ ਕਲਮ ਰਾਹੀਂ ਹੀ ਜਾਂਦਾ ਸੀ ਲਿਖਿਆ। ਮਹਾਰਾਜ ਸ਼ੇਰ ਸਿੰਘ ਜੀ ਲਿਖਾਉਂਦੇ ਸੀ ਜੇ ਕੋਈ ਉੱਤਰ। 22 ਨੰਬਰ ਗ੍ਰੰਥ ਦਾ ਜੇ ਬਚਨ ਸਾਂਝਾ ਕਰੀਏ ਤੇ ਜਿਹੜੀ ਚਾਰ ਯੁੱਗ ਦੀ ਪਿਛਲੀ ਕਾਨੇ ਦੀ ਕਲਮ ਸੀ ਔਰ ਉਹਦੀ ਜਿਹੜੀ ਪੁਕਾਰ ਸੀ ਕਿ ਮੈਂ ਬੜੇ ਗ੍ਰੰਥ ਲਿਖੇ ਆ, ਵੇਦ ਲਿਖੇ ਆ, ਸ਼ਾਸਤਰ ਲਿਖੇ ਆ, ਪੁਰਾਣ ਲਿਖੇ ਆ, ਬਾਣੀਆਂ ਲਿਖੀਆਂ ਨੇ, ਲੇਕਿਨ ਅਜੇ ਤੱਕ ਮੇਰਾ ਲੇਖਾ ਪੂਰਾ ਨਹੀਂ ਹੋਇਆ। ਤੇ ਇਥੋਂ ਕਾਨੇ ਦੀ ਕਲਮ ਗਈ ਸੀ ਬੇਬੇ ਹਰਬੰਸ ਕੌਰ ਦੀ, ਉਹ ਕਲਮ ਦਾ ਲੇਖਾ ਸੀ ਸਾਰਾ ਗ੍ਰੰਥ। ਇਸੇ ਕਲਮ ਨਾਲ ਹੀ ਫੇਰ ਪਹਿਲੇ ਗ੍ਰੰਥ ਨੂੰ ਜਿਹੜਾ ਲਿਖਣਾ ਸ਼ੁਰੂ ਕੀਤਾ। ਇਹ ਆਮ ਕਲਮ ਨਹੀਂ ਸੀ। ਔਰ ਬੇਬੇ ਹਰਬੰਸ ਕੌਰ ਹੋਣਾਂ ਪ੍ਰਥਾਏ ਲਿਖਿਆ ਕਿ ਇਹਦੀ ਤ੍ਰੈਕੁਟੀ ਖੋਲੀ ਆ, ਤ੍ਰੈਕੁਟੀ ਖੋਲੀ ਆ ਔਰ ਜਗਮਗ ਜੋਤ ਜਿਹੜੀ ਜਗਦੀ ਇਹਨੂੰ ਨਜ਼ਰ ਆ ਰਹੀ ਆ। ਚੌਥੇ ਘਰ ਦੇ ਵਿੱਚ ਜਗਮਗ ਜੋਤ ਜਗਦੀ ਨਜ਼ਰ ਆ ਰਹੀ ਹੈ। ਇਹਦੀ ਭੁੱਲ ਚੁੱਕ ਵੀ ਮੁਆਫ ਆ ਔਰ ਮਹਾਰਾਜ ਸ਼ੇਰ ਸਿੰਘ ਨੂੰ ਹਿਰਦੇ ਧਿਆਰੀ ਆ ਔਰ ਮੈਂ ਮਹਾਰਾਜ ਸ਼ੇਰ ਸਿੰਘ ਇਹਦਾ ਸਹਾਈ ਆ। ਲਿਖਤੀ ਜਿਹੜਾ ਆ ਇਹ ਵਡਿਆਈ ਆ। ਬੇਬੇ ਬੰਸੋ ਨੇ ਆਪਣੀ ਕਲਮ ਨਾਲ ਲਿਖੀ ਹੈ ਜੀ। ਬੇਬੇ ਨੇ ਲਿਖਾਈ ਸ਼ੁਰੂ ਕਰਨ ਤੋਂ 8-10 ਦਿਨ ਮਗਰੋਂ ਇਹ ਵੀ ਹੁਕਮ ਹੋਇਆ ਕਿ ਹਰ ਇੱਕ ਪੰਨੇ ਤੇ ਸੋਹੰਗ ਜ਼ਰੂਰ ਹੀ ਲਿਖਣਾ ਹੈ। ਜਰਾ ਬਚਨ ਨੂੰ ਸੁਰਤ ਕਰਕੇ ਸੁਣਿਓ। ਜਿੱਦਾਂ ਬਚਨ ਕੀਤਾ ਕਿ ਹੁਕਮ ਜੀ ਸਾਰਾ ਹੋਇਆ, ਪਾਤਸ਼ਾਹ ਨੇ ਜਿੱਦਾਂ ਬਚਨ ਕੀਤਾ ਸਾਰਾ ਹੁਕਮ ਜੀ ਹੋਇਆ। ਫਿਰ ਅੱਗੇ ਫੇਰ ਹੁਕਮ ਆ ਗਿਆ। 8-10 ਦਿਨ ਹੋਏ ਲਿਖਾਈ ਸ਼ੁਰੂ ਕੀਤੀ ਨੂੰ, ਬੇਬੇ ਨੂੰ ਲਿਖਾਈ ਸ਼ੁਰੂ ਕਰਨ ਤੋਂ 8-10 ਦਿਨ ਮਗਰੋਂ ਇਹ ਵੀ ਹੁਕਮ ਹੋਇਆ ਕਿ ਹਰ ਇੱਕ ਪੰਨੇ ਤੇ ਸੋਹੰਗ ਜ਼ਰੂਰ ਹੀ ਲਿਖਣਾ ਹੈ। ਜਦੋਂ ਜਨਮ ਸਾਖੀ ਸ਼ੁਰੂ ਹੋ ਗਈ ਲਿਖਣੀ ਔਰ 8-10 ਦਿਨ ਦੇ ਬਾਅਦ ਫੇਰ ਹੁਕਮ ਆ ਗਿਆ ਕਿ ਹਰ ਇੱਕ ਪੰਨੇ ਦੇ ਉੱਪਰ ਸੋਹੰਗ ਜ਼ਰੂਰ ਲਿਖਣਾ ਹੈ। ਔਰ ਫਿਰ ਹੁਕਮ ਦੇ ਨਾਲ ਸੋਹੰਗ ਹਰ ਇੱਕ ਪੰਨੇ ਤੇ ਲਿਖਿਆ ਗਿਆ। ਸੋ ਇਹ ਸੇਵਾ ਗੁਰਸਿੱਖ ਭਾਈਆ ਤੇਜਾ ਸਿੰਘ ਜੀ ਨੇ ਹੁਕਮ ਅਨੁਸਾਰ ਜਿਹੜੀ ਆ ਕੀਤੀ ਹੈ। ਔਰ ਬੇਬੇ ਹਰਬੰਸ ਕੌਰ ਜੀ ਨੇ ਹੁਕਮ ਅਨੁਸਾਰ ਇਹ ਸੇਵਾ ਜਨਮ ਸਾਖੀ ਦੀ ਆਪਣੀ ਕਲਮ ਨਾਲ ਕੀਤੀ ਆ। ਔਰ ਜਨਮ ਸਾਖੀ ਚਾਰ ਯੁੱਗ ਤੱਕ ਜਿੱਦਾਂ ਗ੍ਰੰਥਾਂ ਦੇ ਨਾਲ ਇਹ ਵੀ ਰਹਿਣੀ ਆ ਔਰ ਇਹਦੀ ਆਪਣੀ ਮਹਾਨਤਾ ਹੈ। ਔਰ ਇਹ ਸਾਖੀਆਂ ਆਉਣ ਵਾਲਿਆਂ, ਪਿਆਰ ਕਰਨ ਵਾਲਿਆਂ, ਪ੍ਰੇਮ ਕਰਨ ਵਾਲਿਆਂ, ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲਿਆਂ ਸਿੱਖਾਂ ਨੇ, ਭਗਤਾਂ ਨੇ ਪੜ੍ਹਨੀਆਂ ਨੇ ਔਰ ਪੜ੍ਹ ਕੇ ਔਰ ਇਹਨਾਂ ਤੋਂ ਸਿੱਖਿਆ ਲੈਣੀ ਆ ਕਿ ਕੀ ਸੱਚੇ ਪਾਤਸ਼ਾਹ ਨੇ ਦੇਹ ਕਰਕੇ ਵੀ ਖੇਲਾਂ ਕੀਤੀਆਂ ਨੇ। ਸੋ ਭਗਤਾਂ ਵਾਸਤੇ, ਸਿੱਖਾਂ ਵਾਸਤੇ, ਗੁਰਸਿੱਖਾਂ ਵਾਸਤੇ, ਗੁਰਮੁਖਾਂ ਵਾਸਤੇ ਇਹ ਜਨਮ ਸਾਖੀ ਆ। ਔਰ ਇਹਦੀ ਸਾਰ ਭਗਤਾਂ ਨੂੰ ਆ, ਸਿੱਖਾਂ ਨੂੰ ਆ, ਗੁਰਮੁਖਾਂ ਨੂੰ ਆ, ਗੁਰਸਿੱਖਾਂ ਨੂੰ ਆ, ਪਰਮੇਸ਼ਰ ਦੇ ਪਿਆਰਿਆਂ ਨੂੰ ਆ। ਮਨਮੁਖਾਂ ਨੂੰ, ਬੇਮੁਖਾਂ ਨੂੰ ਔਰ ਨਿੰਦਕਾਂ ਨੂੰ ਇਸ ਜਨਮ ਸਾਖੀ ਦੀ ਕੋਈ ਸਾਰ ਨਹੀਂ ਗੀ, ਉਹ ਸਿਰਫ ਇਹਨੂੰ ਨਿੰਦ ਹੀ ਸਕਦੇ। ਮਨਮੁਖਾਂ ਨੂੰ ਇਹਦੀ ਕੋਈ ਸਾਰ ਨਹੀਂ, ਪਰਮੇਸ਼ਰ ਦੀ ਵੀ ਕੋਈ ਉਹਨਾਂ ਨੂੰ ਸਾਰ ਨਹੀਂ। ਮਨ ਮਤ ਨਾਲ ਇਹਨੂੰ ਨਿੰਦਿਆ ਹੀ ਜਾ ਰਿਹਾ। ਲੇਕਿਨ ਇਹ ਸਾਰੀ ਵੇਖੋ ਹੁਕਮ ਦੇ ਵਿੱਚ ਸਾਰੀ ਬਣਤ ਬਣਦੀ ਹੈ ਔਰ ਇਹ ਲਿਖੀ ਜਾਂਦੀ ਹੈ। ਇੱਕ ਵੀ ਸ਼ਬਦ ਜਿਹੜਾ ਹੈ ਕੋਈ ਸਿੱਖ ਆਪ ਨਹੀਂ ਲਿਖਾ ਸਕਦਾ। ਜੇ ਭਾਈਏ ਤੇਜਾ ਸਿੰਘ ਤੇ ਸੇਵਾ ਲਾਈ ਤੇ ਪਾਤਸ਼ਾਹ ਆਪ ਹੀ ਉਹਦੇ ਵਿੱਚ ਦੀ ਹੋ ਕੇ ਲਿਖਾਈ ਹੈ। ਜਿਹੜੇ ਅੱਜ ਗੱਲਾਂ ਕਰਦੇ ਆ, ਤੁਸੀਂ ਵੀ ਲਿਖਾਓ ਹਾਂ, ਕੋਈ ਜਨਮ ਸਾਖੀ ਬਣਾ ਕੇ ਵਿਖਾਓ, ਕੋਈ ਮਹਾਨਤਾ ਹੈਗੀ ਤੁਹਾਡੀ ਜਨਮ ਸਾਖੀ ਕੋਈ ਬਣਾ ਸਕਦੇ ਤੁਸੀਂ? ਦੋ ਅੱਖਰ ਹੀ ਲਿਖਾ ਕੇ ਵਿਖਾ ਦਿਓ ਵੀ ਦੋ ਅੱਖਰ ਹੀ ਕੋਈ ਲਿਖਾਉਣ ਜੋਗਾ ਹੋਵੇ, ਇੱਕ ਅੱਖਰ ਹੀ ਲਿਖਾ ਕੇ ਵਿਖਾ ਦਿਓ ਜਿਹਨੂੰ ਉਹ ਪ੍ਰਵਾਨ ਕਰੇ। ਤੇ ਸੱਚੇ ਪਾਤਸ਼ਾਹ ਤੇ ਪ੍ਰਵਾਨ ਕੀਤੀ ਆ। 2008 ਚ ਲਿਖੀ ਗਈ, ਸੁਰਤ ਕਰਕੇ ਸੁਣਿਓ। ਸ਼ਹਿਨਸ਼ਾਹੀ ਸੰਮਤ 12 ਤੱਕ ਵਿਹਾਰ ਚੱਲਦਾ, ਜੋ ਸਰੂਪੀ ਮਹਾਰਾਜ ਸ਼ੇਰ ਸਿੰਘ ਜੀ, ਮਹਾਰਾਜ ਪੂਰਨ ਸਿੰਘ ਜੀ ਦੇਹ ਦੇ ਰਾਹੀਂ ਕਰਦੇ ਆ। ਇਸ ਦੇ ਬਾਅਦ ਭਾਈਏ ਤੇਜਾ ਸਿੰਘ ਨੂੰ ਫੇਰ ਲਿਖਤੀ ਵਡਿਆਈ ਮਿਲਦੀ ਹੈ ਕਿ ਏਕਾ ਜੋਤ ਭਗਤ ਭਗਵਾਨੇ, ਕਿ ਤੇਜਾ ਸਿੰਘ ਸਿੱਖ ਸੇਵਾ ਕੀਤੀ ਔਰ ਏਕਾ ਜੋਤ ਭਗਤ ਭਗਵਾਨੇ। ਉਹਦੇ ਬਾਅਦ ਫਿਰ ਅੱਗੇ ਅਗਲਿਆਂ ਗ੍ਰੰਥਾਂ 'ਚ ਸਦੀ 14ਵੀਂ ਕਹਿੰਦੀ ਆ ਕਿ ਭਗਤੋ, ਤੁਹਾਨੂੰ ਪਤਾ ਕਿ ਦਿਨੇ ਲੜਨਾ ਤੇ ਰਾਤ ਨੂੰ ਸਿਰਹਾਣੇ ਖਲੋ ਕੇ ਮਨਾਉਣਾ, ਕਿ ਤੇਜਾ ਸਿੰਘ ਦਿਨੇ ਮਹਾਰਾਜ ਨਾਲ ਲੜਦਾ ਹੁੰਦਾ ਸੀ ਪਿਆਰ ਨਾਲ, ਔਰ ਰਾਤ ਨੂੰ ਸਾਰੀ ਰਾਤ ਸਿਰਹਾਣੇ ਖਲੋ ਕੇ ਮਨਾਉਣਾ ਔਰ ਸੇਵਾ ਕਰਦੇ ਦਾ ਵੇਖੋ ਬੰਦ ਬੰਦ ਘਸ ਗਿਆ, ਸਿਰ ਤੇ ਗੰਜ ਪੈ ਗਿਆ, ਇਸੇ ਕਰਕੇ ਕਿ ਤੇਜਾ ਸਿੰਘ ਬੰਦ ਬੰਦ ਦੇ ਨਾਲ ਸੇਵਾ ਕਰਦਾ ਸੀ। ਉਸ ਤੇ ਅਗਲਾ ਬਚਨ ਕਰੀਏ, ਫਿਰ 23 ਨੰਬਰ ਗ੍ਰੰਥ ਦੇ ਵਿੱਚ ਲਿਖਤ ਹੁੰਦੀ ਹੈ ਔਰ ਭਾਈਏ ਤੇਜਾ ਸਿੰਘ ਨੂੰ 36 ਯੁੱਗ ਤੱਕ ਵਡਿਆਈ ਮਿਲਦੀ ਹੈ। ਗ੍ਰੰਥ 'ਚ ਕਿਤੇ ਵੀ ਨਹੀਂ ਆਇਆ ਕਿ ਭਾਈਏ ਤੇਜਾ ਸਿੰਘ ਨੇ ਗਲਤੀ ਕੀਤੀ ਹੈ ਜਨਮ ਸਾਖੀ ਲਿਖਾ ਕੇ। ਇੰਨੀ ਲਿਖਤ ਆਈ ਗ੍ਰੰਥ 'ਚ ਵੀ ਲਿਖੇ ਗਏ, ਇੱਕ ਥਾਂ ਤੇ ਵੀ ਨਹੀਂ ਆਇਆ। ਤੇ ਜਿਹੜੇ ਗੱਲਾਂ ਕਰ ਰਹੇ ਨੇ ਉਹਨਾਂ ਦੀ ਤਿੰਨ ਅਸੂ ਦੀ ਗਲਤੀ ਲਿਖਤ ਦੇ ਵਿੱਚ ਦਰਜ ਆ, ਪਹਿਲੇ ਨੰਬਰ ਗ੍ਰੰਥ 'ਚ ਗਲਤੀ ਦਰਜ ਆ ਵੀ ਬਚਨ ਮੋੜਿਆ ਤੇ ਦੇਹ ਗਵਾਈ।
ਜਿਹੜੀ ਸਾਖੀ ਲਿਖੀ ਨਾ, ਉਹ ਮੈਂ ਬਹੁਤ ਇੱਥੇ ਰਹਿੰਦਾ ਰਿਹਾ, ਉਦੋਂ ਮੈਂ ਪੜ੍ਹਦਾ ਹੁੰਦਾ ਸਾਖੀ।
ਹਾਂਜੀ।
ਫਿਰ ਮੈਂ ਬੇਬੇ ਭਾਸੋ ਨੂੰ ਆਖਿਆ ਤੇ ਬੇਬੇ ਭਾਸੋ ਨੇ ਆਖਿਆ ਪਾਤਸ਼ਾਹ ਆਏ ਤੇ ਉਹਨਾਂ ਸਾਰੀ ਸਾਖੀ ਪੜ੍ਹੀ ਤਾਂ ਉਹਨਾਂ ਆਖਿਆ ਬੇਬੇ ਬਿਲਕੁਲ ਸਹੀ ਹੈ।
ਹਾਂ ਬਿਲਕੁਲ ਹੈਗੀ ਆ।
ਬੇਬੇ ਭਾਸੋ ਦੇ ਬਚਨ।
ਹਾਂ, ਉਹ ਸਾਰੀ ਸਾਖੀ ਪੜ੍ਹੀ, ਉਹ ਹੈਗੀ ਆ ਆਪਣੇ ਕੋਲ ਹੱਥ ਲਿਖਤ ਆ, ਸਾਰਾ ਬਿਲਕੁਲ ਸਹੀ ਆ। ਚਲੋ ਜ਼ਿਆਦਾ ਸਮਾਂ ਨਹੀਂ, ਇਤਨਾ ਕੁ ਬਚਨ, ਚਲੋ ਇਹਦੇ ਤੇ ਬਚਨ ਜੇ ਇਹਦੇ ਤੇ ਆਪਾਂ ਕਰੀਏ ਤੇ ਇੱਥੇ ਹੀ ਬੜੇ ਹੋਰ ਹੋ ਸਕਦੇ ਆ। ਥੋੜਾ ਸਮੇਂ ਦੇ ਹਿਸਾਬ ਨਾਲ ਛੇਤੀ ਛੇਤੀ ਪੜ੍ਹ ਕੇ ਔਰ ਇਹਨੂੰ ਜਿਹੜਾ ਆਪਾਂ ਚਲੋ ਜਿਤਨਾ ਕੁ ਲੇਖ ਆ ਪੂਰਾ ਕੀਤਾ। ਪਹਿਲੀ ਮਾਘੀ ਨੂੰ ਇਹ ਜਿਹੜਾ ਆ ਬੇਨਤੀ ਕੀਤੀ ਗਈ ਹੈ ਬੁੱਗਿਆਂ ਦੇ ਵਿੱਚ। ਅੱਜ ਮਾਘੀ ਦਾ ਦਿਨ ਹੈ। ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇਹ ਕਰਕੇ ਘਵਿੰਡ ਦੇ ਵਿੱਚ ਇਹ ਦਿਨ ਮਨਾਉਂਦੇ ਹੁੰਦੇ ਸੀ ਔਰ ਸੰਗਤਾਂ ਜਿੱਦਾਂ ਮੇਲੇ ਦੀ ਤਰ੍ਹਾਂ ਸੰਗਤਾਂ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਚਰਨਾਂ 'ਚ ਪਹੁੰਚਦੀਆਂ ਸੀ ਦੇਹ ਕਰਕੇ, ਕਿਉਂਕਿ ਗ੍ਰੰਥ ਦੇ ਵਿੱਚ ਦਰਜ ਆ ਇਹ ਮਾਘੀ ਦਾ ਇਸ਼ਨਾਨ ਕੀ ਆ। ਜਿਹੜਾ ਸਤਿਗੁਰੂ ਦੇ ਚਰਨਾਂ 'ਚ ਪਹੁੰਚ ਗਿਆ, ਹੋਰ ਉਹਨੇ ਕਿਹੜੇ ਤੀਰਥਾਂ ਤੇ ਮਾਘੀ ਨਹਾਉਂਦੇ ਫਿਰਨਾ, ਕੀ ਇਸ਼ਨਾਨ ਕਰਦੇ ਫਿਰਨਾ, ਕਿੱਥੇ ਜਾਣਾ। ਸੋ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਿੱਖ ਪਹੁੰਚਦੇ ਸੀ ਔਰ ਇਸ ਦਿਨ ਨੂੰ ਫਿਰ ਸੱਚੇ ਪਾਤਸ਼ਾਹ ਮਾਘੀ ਦਾ ਦਿਨ ਜਿਹੜਾ ਸੀ ਉਹ ਵੀ ਮਨਾਉਂਦੇ ਹੁੰਦੇ ਸੀ ਦੇਹ ਕਰਕੇ। ਔਰ ਲਿਖਤਾਂ ਵੀ ਬਹੁਤ ਆ, ਇੱਕ ਨੰਬਰ ਗ੍ਰੰਥ ਤੋਂ ਸ਼ੁਰੂ ਹੋ ਜਾਂਦੀਆਂ, ਮਾਘੀ ਦੀਆਂ ਲਿਖਤਾਂ ਵੀ ਬਹੁਤ ਆ। ਸੋ ਇਹ ਸੀ ਹਰ ਸੰਗਤ ਜੋ ਜਨਮ ਸਾਖੀ ਦਾ ਲੇਖ।